ਇਸ ਕਾ ਬਲੁ ਨਾਹੀ ਇਸੁ ਹਾਥ ॥ ਕਰਨ ਕਰਾਵਨ ਸਰਬ ਕੋ ਨਾਥ। ਆਗਿਆਕਾਰੀ ਬਪੁਰਾ ਜੀਉ ॥ ਜੋ ਤਿਸੁ ਭਾਵੈ ਸੋਈ ਫੁਨਿ ਥੀਉ। ਕਬਹੂ ਊਚ ਨੀਚ ਮਹਿ ਬਸੈ ॥ ਕਬਹੂ ਸੋਗ ਹਰਖ ਰੰਗ ਹਸੈ। ਕਬਹੂ ਨਿੰਦ ਚਿੰਦ ਬਿਉਹਾਰ ॥ ਕਬਹੂ ਊਭ ਅਕਾਸ ਪਇਆਲ। ਕਬਹੂ ਬੇਤਾ ਬ੍ਰਹਮ ਬੀਚਾਰ ॥ ਨਾਨਕ ਆਪ ਮਿਲਾਵਣਹਾਰ। ਇਸ ਕਾ ਬਲੁ ਨਾਹੀ ਇਸੁ ਹਾਥ ॥ ਕਰਨ ਕਰਾਵਨ ਸਰਬ ਕੋ ਨਾਥ। ਆਗਿਆਕਾਰੀ ਬਪੁਰਾ ਜੀਉ ॥ ਜੋ ਤਿਸੁ ਭਾਵੈ ਸੋਈ ਫੁਨਿ ਥੀਉ। ਕਬਹੂ ਊਚ ਨੀਚ ਮਹਿ ਬਸੈ ॥ ਕਬਹੂ ਸੋਗ ਹਰਖ ਰੰਗ ਹਸੈ। ਕਬਹੂ ਨਿੰਦ ਚਿੰਦ ਬਿਉਹਾਰ ॥ ਕਬਹੂ ਊਭ ਅਕਾਸ ਪਇਆਲ। ਕਬਹੂ ਬੇਤਾ ਬ੍ਰਹਮ ਬੀਚਾਰ ॥ ਨਾਨਕ ਆਪ ਮਿਲਾਵਣਹਾਰ। ਕਬਹੂ ਬੇਤਾ ਬ੍ਰਹਮ ਬੀਚਾਰ ॥ ਨਾਨਕ ਆਪ ਮਿਲਾਵਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਇਸ ਕਾ ਬਲ ਨਾਹੀ ਇਸ ਹਾਥ, ਕਰਨ ਕਰਾਵਨ ਸਰਬ ਕੋ ਨਾਥ। ਆਪਣੇ ਕੋਲੇ ਭੁਜਾਵਾਂ ਹੁੰਦੀਆਂ ਨੇ, ਭੁਜਾਵਾਂ ਵਿੱਚ ਆਪਾਂ ਕਹਿੰਦੇ ਵੀ ਬਲ ਹੈ। ਉਹ ਜਿਹੜੀ ਸ਼ਕਤੀ ਹੈ ਨਾ ਆਪਣੀਆਂ ਬਾਹਾਂ ਦੇ ਵਿੱਚ, ਉਹਦਾ ਕੰਟਰੋਲ ਤਾਂ ਆਪਣੇ ਕੋਲੇ ਹੈ ਨਹੀਂ, ਉਹਦਾ ਕੰਟਰੋਲ ਕਿਤੇ ਹੋਰ ਆ। ਕਰਨ ਕਰਾਵਨ ਸਰਬ ਕੋ ਨਾਥ, ਉਹ ਫਿਰ ਜਿੱਦਾਂ ਪ੍ਰੇਰਨਾ ਦਿੰਦਾ ਨਾ, ਆਪਾਂ ਫਿਰ ਕੰਮ ਤਾਂ ਉਹੋ ਜਿਹਾ ਹੀ ਕਰਦੇ ਹਾਂ। ਆਗਿਆਕਾਰੀ ਬਪੁਰਾ ਜੀਉ, ਉਹ ਵਿਚਾਰਾ ਜਿਹੜਾ ਜੀਵ ਹੈ ਨਾ, ਆਪਾਂ ਜਿਹੜੇ ਹੈਗੇ ਆ, ਇਹ ਤਾਂ ਸਿਰਫ ਆਗਿਆ ਦਾ ਪਾਲਣ ਕਰਨ ਵਾਲੇ ਆ। ਚਾਹੇ ਆਪਣੇ ਭੁਜਾਵਾਂ 'ਚ ਕਿੰਨੀ ਵੀ ਤਾਕਤ ਹੈ, ਤਿਸ ਭਾਵੈ ਸੋਈ ਫੁਨਿ ਥੀਉ। ਜੋ ਪ੍ਰਭੂ ਨੂੰ ਭਾਉਂਦਾ ਹੈ, ਉਹੀ ਆਪਾਂ ਕਰਦੇ ਹਾਂ, ਉਹੋ ਜਿਹੇ ਵਿਚਾਰ ਆਪਣੇ ਮਨ ਵਿੱਚ ਵੀ ਆਉਂਦੇ ਆ। ਕਬਹੂ ਊਚ ਨੀਚ ਮਹਿ ਬਸੈ, ਜਿਹੋ ਜਿਹਾ ਕਿਰਦਾਰ ਪਰਮਾਤਮਾ ਪਾ ਦਿੰਦਾ, ਕਦੇ ਉੱਚੇ ਵਿੱਚ, ਨੀਵੇਂ ਵਿੱਚ, ਉਵੇਂ ਹੀ ਆਪਾਂ ਨੂੰ ਰਹਿਣਾ ਪੈਂਦਾ ਨਾ। ਕਬਹੂ ਸੋਗ ਹਰਖ ਰੰਗ ਹਸੈ, ਕਦੇ ਸੋਗ ਵਿੱਚ ਆ ਗਿਆ, ਦੁੱਖ ਵਿੱਚ, ਕਦੇ ਖੁਸ਼ੀ ਵਿੱਚ ਆ ਗਿਆ, ਇਹੋ ਜਿਹੇ ਰੰਗ ਵਿੱਚ, ਕਦੇ ਹੱਸਦਾ ਬੰਦਾ। ਕਬਹੂ ਨਿੰਦ ਚਿੰਦ ਵਿਵਹਾਰ, ਕਦੇ ਕਦੇ ਤਾਂ ਨਿੰਦਾ ਵਗੈਰਾ 'ਚ ਹੀ ਪੈ ਜਾਂਦਾ, ਇਹੋ ਜਿਹਾ ਹੀ ਵਿਵਹਾਰ ਰੱਖਣ ਲੱਗ ਜਾਂਦਾ। ਤੇ ਕਬਹੂ ਊਭ ਅਕਾਸ ਪਇਆਲ, ਤੇ ਕਦੇ ਜਿਹੜਾ ਆਪਣਾ ਮਨ ਹੈ ਬਹੁਤ ਉੱਚਾ ਚਲਾ ਜਾਂਦਾ ਹੈ, ਕਦੇ ਨੀਵਾਂ ਚਲਾ ਜਾਂਦਾ ਹੈ। ਪਿਆਲ ਯਾਨੀ ਕਿ ਉੱਚਾ ਨੀਵਾਂ ਇਹੋ ਜਿਹਾ ਕੁਛ ਚੱਲਦਾ ਹੀ ਰਹਿੰਦਾ, ਸਹਿਜ ਅਵਸਥਾ ਨਹੀਂ ਨਾ ਰਹਿੰਦੀ। ਪਰ ਕਦੇ ਕਦੇ ਕਿਰਪਾ ਜਦੋਂ ਹੁੰਦੀ ਹੈ, ਕਬਹੂ ਬੇਤਾ ਬ੍ਰਹਮ ਵਿਚਾਰ, ਜਦੋਂ ਆਸ਼ੀਰਵਾਦ ਹੋ ਜਾਂਦਾ, ਫਿਰ ਏਕੰਕਾਰ ਪ੍ਰਭੂ ਦੀ ਗੱਲ ਕਰਦਾ ਹੈ, ਉਹਦੇ ਵਿਚਾਰ ਕਰਦਾ ਹੈ ਇਨਸਾਨ। ਨਾਨਕ ਆਪ ਮਿਲਾਵਣਹਾਰ, ਜਦੋਂ ਬਖਸ਼ਿਸ਼ ਕਰਦਾ, ਆਸ਼ੀਰਵਾਦ ਕਰਦਾ ਹੈ, ਤੇ ਆਪਣੇ ਵਿੱਚ ਆਪਣੇ ਜੀ ਨੂੰ ਆਪ ਹੀ ਮਿਲਾ ਲੈਂਦਾ ਬਖਸ਼ਿਸ਼ ਕਰਕੇ। ਸੋ ਇਹ ਪ੍ਰਭੂ ਦੀ ਲੀਲਾ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੀ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ, ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।